ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚੋਂ ਪੈੜਾਂ ਸਿੱਖ ਰਾਜ ਦੀਆਂ ਲੱਭਦੀ ਫਿਰੇ। ਸਿੱਖ ਰਾਜ ਦੀਆਂ ਆਖਰੀ ਨਿਸ਼ਾਨੀਆਂ ਨੂੰ ਹੰਝੂਆਂ ਦੇ ਨਾਲ ਤੱਕਦੀ ਫਿਰੇ। ਮਹਾਂ ਪੰਜਾਬ ਦਿਆ ਰਾਜਿਆ, ਤੇਰੀ ਪੋਤਰੀ ਕੰਧਾਂ ਕੌਲਿਆਂ ਨੂੰ ਦੁੱਖ ਦੱਸਦੀ ਫਿਰੇ। ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚੋਂ ਪੈੜਾਂ ਸਿੱਖ ਰਾਜ ਦੀਆਂ ਲੱਭਦੀ ਫਿਰੇ। ਮਹਾਬਲੀ ਰਾਜੇ ਦਾ ਮਹਾਬਲੀ ਰਾਜ ਸੀ, ਰੇਤੇ ਦੇ ਮਹਿਲ ਵਾਂਗੂ ਢਹਿ ਢੇਰੀ ਹੋ ਗਿਆ। ਬਾਲ ਦਲੀਪ ਸਿੰਘ ਕੋਲੋਂ ਜਿਸ ਦਿਨ ਰਾਜ ਖੋਹਿਆ, ਉਸ ਦਿਨ ਤੇਰੇ ਰਾਜ ਦਾ ਸੀ ਕਣ ਕਣ ਰੋ ਪਿਆ। ਜ਼ਾਲਿਮਾਂ ਜ਼ੁਲਮ ਵਾਲੀ ਹੱਦ ਕਰਤੀ, ਮਾਂ ਨਾਲੋਂ ਪੁੱਤ ਸੀ ਵਿਛੋੜਤਾ। ਰਾਣੀ ਜਿੰਦਾ ਦੀਆਂ ਹੂਕਾਂ ਅੰਬਰਾਂ ਨੇ ਸੁਣੀਆਂ, ਜਦ ਪਤਾ ਲੱਗਿਆ ਧਰਮ ਨਾਲੋਂ ਪੁੱਤ ਤੋੜਤਾ। ਬੜੀ ਉੱਚੀ ਸੁੱਚੀ ਪੁੱਤਾ ਤੇਰੀ ਸਰਕਾਰ ਸੀ, ਹਾਰਦੇ ਸੀ ਕਿੱਥੋਂ ਹਰਾ ਗਏ ਆਪਾਂ ਨੂੰ ਗਦਾਰ ਸੀ। ਨਲੂਏ ਤੇ ਫੂਲਾ ਸਿੰਘ ਜਿਹੇ ਯੋਧਿਆਂ ਦੀਆਂ ਗੱਲਾਂ ਹਿੱਕ ਠੋਕ ਠੋਕ ਦੱਸਦੀ ਫਿਰੇ। ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚੋਂ ਪੈੜਾਂ ਸਿੱਖ ਰਾਜ ਦੀਆਂ ਲੱਭਦੀ ਫਿਰੇ। ਸਿੱਖ ਰਾਜ ਦੀਆਂ ਆਖਰੀ ਨਿਸ਼ਾਨੀਆਂ ਨੂੰ ਹੰਝੂਆਂ ਦੇ ਨਾਲ ਤੱਕਦੀ ਫਿਰੇ। ਮਹਾਂ ਪੰਜਾਬ ਦਿਆ ਰਾਜਿਆ, ਤੇਰੀ ਪੋਤਰੀ ਕੰਧਾਂ ਕੌਲਿਆਂ ਨੂੰ ਦੁੱਖ ਦੱਸਦੀ ਫਿਰੇ। ਰੋ ਰੋ ਕੇ ਰਾਣੀ ਜਿੰਦਾ ਦੀਆਂ ਅੱਖਾਂ ਵਾਲੀ ਜੋਤ ਬੁਝ ਗਈ, ਪਰ ਵੈਰੀਆਂ ਨੇ ਭੋਰਾ ਵੀ ਲਿਹਾਜ਼ ਨਹੀਂਓ ਕਰਿਆ। ਵਤਨਾਂ ਦੀ ਤਾਂਘ ਲੈ ਕੇ ਮਾਂ ਪੁੱਤ ਮੁੱਕ ਗਏ, ਪਰ ਮੁੜ ਤੱਕਣਾ ਪਿਆਰਾ ਏ ਪੰਜਾਬ ਨਹੀਂਓ ਮਿਲਿਆ। ਚੱਲੀਆਂ ਨਾ ਗਈਆਂ ਰਾਣੀ ਜਿੰਦਾ ਦੀਆਂ ਰਾਜੇ ਰਣਜੀਤ।
ਤੋਂ ਜੁਦਾਈਆਂ, ਲਿਆ ਕੇ ਰਾਖ ਨਾ ਸੀ ਕਿਤੋਂ, ਸਮਾਧਾਂ ਕੋਲੇ ਕੋਲੇ ਬਣਵਾਈਆਂ। ਸਾਡਾ ਰੱਖਿਆ ਵਿਦੇਸ਼ਾਂ ਵਿੱਚ ਕੀ, ਜੋ ਉੱਥੇ ਅਸੀਂ ਜਿੰਦ ਰੋਲੀਏ। ਇਸ ਮਿੱਟੀ ਵਿੱਚੋਂ ਦੇਖ ਦੇ ਸ਼ਹੀਦ ਨੇ, ਆ ਜਾਓ ਬਹਿ ਕੇ ਦੁੱਖ ਸੁੱਖ ਫੋਲੀਏ। ਮਹਿਕ ਮਿੱਟੀ ਦੀ ਰੂਹਾਂ ਨੂੰ ਮਿਲ ਜਾਵੇ, ਹੱਥੀਂ ਫੁੱਲਾਂ ਨੂੰ ਸਮਾਧਾਂ ਉੱਤੇ ਧਰਦੀ ਫਿਰੇ। ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚੋਂ ਪੈੜਾਂ ਸਿੱਖ ਰਾਜ ਦੀਆਂ ਲੱਭਦੀ ਫਿਰੇ। ਸਿੱਖ ਰਾਜ ਦੀਆਂ ਆਖਰੀ ਨਿਸ਼ਾਨੀਆਂ ਨੂੰ ਹੰਝੂਆਂ ਦੇ ਨਾਲ ਤੱਕਦੀ ਫਿਰੇ। ਮਹਾ ਪੰਜਾਬ ਦਿਆ ਰਾਜਿਆਂ, ਤੇਰੀ ਪੋਤਰੀ ਕੰਧਾਂ ਕੌਲਿਆਂ ਨੂੰ ਦੁੱਖ ਦੱਸਦੀ ਫਿਰੇ। ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚੋਂ ਪੈੜਾਂ ਸਿੱਖ ਰਾਜ ਦੀਆਂ ਲੱਭਦੀ ਫਿਰੇ।